ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਣਜੀਤ ਸਿੰਘ ਭੋਮਾ, ਪ੍ਰਧਾਨ, ਸਮਾਜ ਸੁਧਾਰ ਸੰਸਥਾ ਪੰਜਾਬ। ਪਿੰਡ ਵਡਾਲਾ ਦੀ ਪੰਚਾਇਤ, ਸਰਦਾਰ ਚਰਨਜੀਤ ਸਿੰਘ ਜੀ ਵਡਾਲਾ, ਸਮੁੱਚੀ ਪੰਚਾਇਤ ਵੱਲੋਂ ਕਵੀ ਸਾਹਿਬ ਮੁਹੰਮਦ ਸਪੋਰਟਸ ਕਲੱਬ ਪਿੰਡ ਵਡਾਲਾ ਅਤੇ ਸਮੂਹ ਐਨ ਆਰ I ਵੀਰਾਂ ਦੇ ਸੰਯੋਗ ਦੇ ਨਾਲ, ਇਲਾਕੇ ਦੇ ਸੰਯੋਗ ਦੇ ਨਾਲ ਕਵੀ ਸਾਹਿਬ ਮੁਹੰਮਦ ਦੀ ਯਾਦ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕੀ ਫਰਵਰੀ ਨੂੰ ਕਬੱਡੀ ਕੱਪ ਪਿੰਡ ਵਡਾਲਾ ਦੇ ਸਟੇਡੀਅਮ ਵਿਖੇ ਕਰਵਾਇਆ ਜਾ ਰਿਹਾ ਹੈ। ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਕਬੱਡੀ ਕੱਪ ਦੇ ਵਿੱਚ ਲੱਖਾਂ ਰੁਪਈਆਂ ਦੇ ਇਨਾਮ ਦਿੱਤੇ ਜਾਣੇ ਹਨ ਅਤੇ ਚਾਰ ਕਲੱਬਾਂ ਦਾ ਜਿਹੜਾ ਜ਼ਿਲ੍ਹੇ ਪੱਧਰ ਦੇ ਖਿਡਾਰੀਆਂ ਦੇ ਜਿਹੜੇ ਆ ਬਹੁਤ ਵੱਡੇ ਜਿਹੜੇ ਆ ਮੈਚ ਹੋਣੇ ਹਨ। ਇੱਕੀ ਫਰਵਰੀ ਨੂੰ ਪਿੰਡ ਵਡਾਲਾ ਵਿਖੇ ਸੋਹਣੇ ਕੱਪੜੇ ਪਾ ਕੇ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣ ਲਈ ਜ਼ਿਲ੍ਹੇ ਪੱਧਰ ਤੋਂ ਵੱਡੀ ਗਿਣਤੀ ਦੇ ਵਿੱਚ ਪਿੰਡ ਵਡਾਲਾ, ਬਲਾਕ ਮਜੀਠਾ ਵਿਖੇ ਪਹੁੰਚ ਕੇ ਇਸ ਖੇਡੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਅਤੇ ਹੋਰ ਕਬੱਡੀ ਕੱਪ ਦੇ ਜੌਹਰ ਨੂੰ ਵੇਖ ਕੇ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕਰੋ। ਜਿਹੜੇ ਜਿੱਤਣ ਵਾਲੀਆਂ ਟੀਮਾਂ, ਉਹਨਾਂ ਨੂੰ ਲੱਖਾਂ ਰੁਪਈਆਂ ਦੇ ਇਨਾਮ ਜਿਹੜੇ ਆ ਪਿੰਡ ਵਡਾਲਾ ਦੀ ਪੰਚਾਇਤ ਵੱਲੋਂ ਅਤੇ ਕਵੀ ਸਾਹਿਬ ਮੁਹੰਮਦ ਸਪੋਰਟਸ ਕਲੱਬ ਵੱਲੋਂ ਤੇ ਐਨ ਆਰ I ਵੀਰਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਜਿਹੜਾ ਮਾਣ ਸਨਮਾਨ ਜਿਹੜਾ ਖਿਡਾਰੀਆਂ ਦਾ ਕੀਤਾ ਜਾਣਾ ਹੈ। ਇਸ ਖੇਡ ਮੇਲੇ ਦੇ ਵਿੱਚ ਕਬੱਡੀ ਖਿਡਾਰੀ ਧਰਮਿੰਦਰ ਢੋਲਾ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ। ਫਿਰ ਦੁਬਾਰਾ ਬੇਨਤੀ ਹੈ ਕਿ ਪਿੰਡ ਵਡਾਲਾ ਵਿਖੇ ਕਵੀ ਸਾਹਿਬ ਮੁਹੰਮਦ ਦੀ ਯਾਦ ਦੇ ਵਿੱਚ ਇੱਕੀ ਫਰਵਰੀ ਨੂੰ ਪਿੰਡ ਵਡਾਲਾ ਵਿਖੇ ਬਹੁਤ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਇਸ ਖੇਡ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ ਲਈ ਹੁੰਮ ਹੁਮਾ ਕੇ ਪਿੰਡ ਵਡਾਲਾ, ਬਲਾਕ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।